PunjabiLinesTV ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ amitkumar। Ajj Ki Hoea programme ਦੇ ਵਿੱਚ ਨਿਗਾਹ ਮਾਰਾਂਗੇ ਦਿਨ ਭਰ ਦੀਆਂ ਵੱਡੀਆਂ ਖਬਰਾਂ ਦੇ ਵੱਲ। ਸਭ ਤੋਂ ਪਹਿਲੀ ਵੱਡੀ ਖਬਰ, ਚੰਡੀਗੜ੍ਹ ਦੇ ਵਿੱਚ ਅੱਜ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਆਏ ਨੇ ਤੇ ਉਹਨਾਂ ਦੇ ਆਉਣ ਤੋਂ ਪਹਿਲਾਂ ਕਾਂਗਰਸੀ ਵਰਕਰਾਂ ਨੇ ਰੱਜ ਕੇ ਹੰਗਾਮਾ ਕੀਤਾ, ਪ੍ਰਦਰਸ਼ਨ ਕੀਤਾ, ਜਿਹੜਾ ਸੰਸਦ ਦੇ ਵਿੱਚ ਜਿਹੜੇ ਐਮਪੀਜ਼ ਨੇ ਉਹਨਾਂ ਨੂੰ ਸਸਪੈਂਡ ਕਰਨ ਦੇ ਮਾਮਲੇ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ। ਭਾਜਪਾ ਦੇ ਦਫ਼ਤਰ ਦੇ ਵੱਲ ਕੂਚ ਕਰ ਰਹੇ ਸੀ ਕਾਂਗਰਸੀ ਵਰਕਰ ਤੇ ਉਸ ਸਭ ਦੇ ਦਰਮਿਆਨ ਚੰਡੀਗੜ੍ਹ ਪੁਲਿਸ ਦੇ ਨਾਲ ਉਹਨਾਂ ਦੀ ਤਲਖੀ ਹੋ ਗਈ। ਇਸ ਮੌਕੇ ਉਹਨਾਂ ਨੇ ਬੈਰੀਕੇਡ ਲਗਾ ਕੇ, ਵਾਟਰ ਕੈਨਨ ਦੀਆਂ ਗੱਡੀਆਂ ਲਗਾ ਕੇ ਉਹਨਾਂ ਨੂੰ ਰੋਕਣਾ ਚਾਹਿਆ, ਪਰ ਕਾਂਗਰਸੀ ਵਰਕਰ ਜਿਹੜੇ ਸੀ ਉਹ ਅੱਗੇ ਲਗਾਤਾਰ ਵਧਣ ਦੀ ਕੋਸ਼ਿਸ਼ ਕਰ ਰਹੇ ਸੀ, ਜਿਸ ਤੋਂ ਬਾਅਦ ਪਾਣੀ ਦੀਆਂ ਬੁਛਾੜਾਂ ਵੀ ਚੱਲੀਆਂ, ਖਿੱਚ ਧੂ ਕੇ ਕਾਂਗਰਸੀ ਵਰਕਰਾਂ ਨੂੰ ਗੱਡੀ ਦੇ ਵਿੱਚ ਧੂਇਆ ਗਿਆ, ਸੁੱਟਿਆ ਗਿਆ ਤੇ ਉਸ ਤੋਂ ਬਾਅਦ ਥਾਣੇ ਲੈ ਕੇ ਜਾਇਆ ਗਿਆ ਤੇ ਉਸ ਤੋਂ ਬਾਅਦ ਦੇਰ ਸ਼ਾਮ ਅਮਿਤ ਸ਼ਾਹ ਹੋਰੀ ਭਾਜਪਾ ਦੇ ਦਫ਼ਤਰ ਪਹੁੰਚਦੇ ਨੇ। ਸਭ ਦੇ ਦਰਮਿਆਨ ਉਹਨਾਂ ਦੇ ਵੱਲੋਂ ਅੱਜ ਚੰਡੀਗੜ੍ਹ ਪੁਲਿਸ ਦੇ ਟ੍ਰੈਫਿਕ ਮੁਲਾਜ਼ਮਾਂ ਨੂੰ ਨਵੀਆਂ ਪੀਸੀਆਰ ਗੱਡੀਆਂ, ਇਸ ਤੋਂ ਇਲਾਵਾ ਹੋਰ ਵਿਕਾਸ ਪ੍ਰੋਜੈਕਟ ਦੇ ਉਦਘਾਟਨ ਕੀਤੇ ਜਾਣੇ ਨੇ ਤੇ ਉਹਦੀਆਂ ਲੋਕ ਸਭਾ ਚੋਣਾਂ ਦੇ ਲਈ ਚੰਡੀਗੜ੍ਹ ਇੱਕ ਮਹੱਤਵਪੂਰਨ ਸੀਟ ਹੈ, ਜੋ ਕਿ ਪਿਛਲੇ ਸਮੇਂ ਦੇ ਵਿੱਚ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜੀ ਕਿਰਨ ਖੇਰ ਹੈਗੇ ਨੇ ਉਹ ਜਿੱਤੇ ਸੀ, ਜਿਹੜੇ ਕਿ ਅਨੁਪਮ ਖੇਰ ਦੇ ਵਾਈਫ ਨੇ, ਤੇ ਉਸ ਤੋਂ ਬਾਅਦ ਨਗਰ ਨਿਗਮ ਦੀ ਚੋਣਾਂ ਵੀ ਹੋਈ, ਇੱਥੇ ਆਮ ਆਦਮੀ ਪਾਰਟੀ ਨੇ ਟੱਕਰ ਤਾਂ ਦਿੱਤੀ ਪਰ ਮੇਅਰ ਭਾਜਪਾ ਆਪਣਾ ਨਿਯੁਕਤ ਕਰਨ ਦੇ ਵਿੱਚ ਕਾਮਯਾਬ ਰਹੀ ਸੀ ਤੇ ਹੁਣ ਵੱਡੇ ਗੱਫੇ ਦੇ ਕੇ ਜਾ ਰਹੇ ਨੇ। ਦੇਖਣਾ ਹੋਏਗਾ ਕਿ ਕੀ ਅਮਿਤ ਸ਼ਾਹ ਤੋਂ ਚੰਡੀਗੜ੍ਹ ਦੇ ਲੋਕ ਖੁਸ਼ ਹੋਣਗੇ ਤੇ ਕੀ ਵੋਟਾਂ ਉਹਨਾਂ ਦੇ ਝੋਲੀਆਂ ਪਾਉਣਗੇ ਜਾਂ ਨਹੀਂ। ਸੁਖਬੀਰ ਬਾਦਲ ਦੀ ਮੰਗੀ ਸੋਰੀ ਕਈ ਸਿੱਖ ਸ਼ਖਸੀਅਤਾਂ ਨੂੰ ਰਾਸ ਨਹੀਂ ਆਈ। ਉਹਨਾਂ ਨੇ ਕਿਹਾ ਕਿ ਐਸੀ ਸੋਰੀ ਦਾ ਅਸੀਂ ਕੀ ਕਰੀਏ। ਹਾਲਾਂਕਿ ਇੰਨੇ ਲੰਬੇ ਸਮੇਂ ਬਾਅਦ ਉਹਨਾਂ ਨੂੰ ਇਹ ਮੁਆਫੀ ਚੇਤੇ ਆਈ ਹੈ, ਯਾਨੀ ਕਿ ਮੁਆਫੀਨਾਮਾ ਵੀ ਉਹਨਾਂ ਦਾ ਕਬੂਲ ਨਹੀਂ ਕੀਤਾ ਗਿਆ। ਸਿੱਖ ਸ਼ਖਸੀਅਤਾਂ ਦਾ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ sriakaltakhtsahib ਅੱਗੇ ਨਤਮਸਤਕ ਹੋਣ, ਉੱਥੋਂ ਜਥੇਦਾਰ ਸਾਹਿਬ ਨੂੰ ਮਿਲਣ ਤੇ ਉਹਨਾਂ ਦੇ ਕੋਲੋਂ ਮੁਆਫੀਨਾਮਾ ਆਪਣਾ ਮੰਗਣ ਤੇ ਉਸ ਤੋਂ ਬਾਅਦ ਪੰਜ ਪਿਆਰੇ ਸਿੱਖ ਖਾਲਸਾ ਰਵਾਇਤ ਅਨੁਸਾਰ ਉਹਨਾਂ ਨੂੰ ਤਨਖਾਹੀਏ ਦੇ ਤੌਰ ਤੇ ਕੋਈ ਵੀ ਜਿਹੜੀ ਸਜ਼ਾ ਹੈ ਉਹ ਸੁਣਾਉਣ ਤੇ ਉਸ ਤੋਂ ਬਾਅਦ ਹੀ ਇਹ ਮੁਆਫੀ ਉਹਨਾਂ ਦੀ ਕਬੂਲ ਕੀਤੀ ਜਾਏਗੀ। ਲਗਾਤਾਰ ਕਿਆਸਾਈਆਂ ਲਗਾਈਆਂ ਜਾ ਰਹੀਆਂ ਸੀ ਕਿ shiromaniakalidal ਆਪਣੀ ਸਿਆਸਤ ਪੰਜਾਬ ਦੇ ਵਿੱਚ ਮੁੜ ਉਭਾਰਨ ਦੇ ਲਈ ਬੇਅਦਬੀ ਵਾਲੀ ਘਟਨਾ ਤੋਂ ਉੱਭਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਮੁਆਫੀ ਮੰਗੀ ਗਈ ਸੀ ਅਕਾਲੀ ਦਲ ਦੇ ਸਥਾਪਨਾ ਦਿਵਸ ਦੇ ਮੌਕੇ, ਪਰ ਇਸ ਸਭ ਦੇ ਦੌਰਾਨ ਕਈ ਸਿੱਖ ਸ਼ਖਸੀਅਤਾਂ ਨੂੰ ਉਹਨਾਂ ਦੀ ਇਹ ਮੁਆਫੀ ਮੰਗੀ ਰਾਸ ਨਹੀਂ ਆਈ, ਜਿਨ੍ਹਾਂ ਦੇ ਵਿੱਚੋਂ ਅਕਾਲੀ ਦਲ ਸੰਯੁਕਤ ਦੇ ਵੀ ਇੱਕ ਲੀਡਰ ਨੇ, ਉਹਨਾਂ ਦੇ ਵੱਲੋਂ ਅੱਜ ਇੱਕ ਮਿਊਚੁਅਲ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਇਸ ਮੁਆਫੀ ਦਾ ਜ਼ਿਕਰ ਕੀਤਾ ਗਿਆ। ਹੁਣ ਆਉਂਦੇ ਸਮੇਂ ਦੇ ਵਿੱਚ ਦੇਖਣਾ ਹੋਏਗਾ ਕਿ ਜਿੱਥੇ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਬਾਕੀ ਸਿੱਖ ਸ਼ਖਸੀਅਤਾਂ ਨੂੰ ਵੀ, ਬਾਕੀ ਅਲੱਗ ਹੋਏ ਧੜੇ ਨੂੰ ਵੀ ਕਹਿੰਦੇ ਨੇ ਕਿ ਆਪਾਂ ਇੱਕ ਹੋਈਏ ਤੇ ਜਿਸ ਤਰ੍ਹਾਂ ਤੁਸੀਂ ਕਹੋਗੇ ਆਪਾਂ ਉਸ ਤਰ੍ਹਾਂ ਕਰਾਂਗੇ, ਮੁੜ ਤੋਂ ਅਕਾਲੀ ਦਲ ਨੂੰ ਸੁਰਜੀਤ ਕਰੀਏ, ਮਜ਼ਬੂਤ ਕਰੀਏ, ਕਿ ਸੁਖਬੀਰ ਸਿੰਘ ਬਾਦਲ ਜਾਣਗੇ ਅਕਾਲ ਤਖਤ ਸਾਹਿਬ ਤੇ ਉੱਥੇ ਜਥੇਦਾਰ ਸਾਹਿਬ ਦੇ ਅੱਗੇ ਪਹੁੰਚਣਗੇ, ਆਪਣਾ ਮੁਆਫੀਨਾਮਾ ਦੁਬਾਰਾ ਬੋਲਣਗੇ ਤੇ ਕੀ ਪੰਜ ਪਿਆਰਿਆਂ ਤੋਂ ਵੀ ਸਜ਼ਾ ਲੈਣਗੇ, ਇਹ ਆਉਂਦੇ ਸਮੇਂ 'ਚ ਦੇਖਣ ਵਾਲਾ ਹੋਏਗਾ।
ਇੰਡੀਆ ਗੱਠਜੋੜ ਨੂੰ ਲੈ ਕੇ ਲਗਾਤਾਰ ਜਿੱਥੇ ਹਾਈ ਕਮਾਂਡ ਆ, ਭਾਵੇਂ ਆਮ ਆਦਮੀ ਪਾਰਟੀ ਦੀ ਹੈ ਤੇ ਭਾਵੇਂ ਕਾਂਗਰਸ ਦੀ ਹੈ ਤੇ ਭਾਵੇਂ ਐਨਸੀਪੀ ਜਾਂ ਫਿਰ ਤ੍ਰਿਣਮੂਲ ਕਾਂਗਰਸ ਦੀ ਹੈ, ਮੀਟਿੰਗਾਂ ਕਰ ਰਹੇ ਨੇ। ਮੀਟਿੰਗਾਂ ਦੇ ਵਿੱਚ ਕਾਫੀ ਏਜੰਡਿਆਂ ਤੇ ਇਹਨਾਂ ਦੇ ਵੱਲੋਂ ਗੱਲਬਾਤ ਕੀਤੀ ਜਾ ਰਹੀ ਹੈ। ਆਉਂਦੇ ਦਿਨਾਂ ਦੇ ਵਿੱਚ ਸੀਟ ਸ਼ੇਅਰਿੰਗ ਤੇ ਵੀ ਚਰਚਾ ਕਰਨਗੇ, ਪਰ ਸੂਬੇ ਇਕਾਈ ਦੀਆਂ ਜਿਹੜੀਆਂ ਲੀਡਰਸ਼ਿਪਾਂ ਨੇ ਉਹਨਾਂ ਦੇ ਵਿੱਚ ਤਲਖੀ ਹੈ, ਉਹਨਾਂ ਦੇ ਵਿੱਚ ਐਸੀ ਕੋਈ ਰਜ਼ਾਮੰਦੀ ਨਹੀਂ ਬਣ ਰਹੀ ਕਿ ਅਸੀਂ ਗੱਠਜੋੜ ਦੇ ਨਾਲ ਪੰਜਾਬ ਦੇ ਵਿੱਚ ਚੋਣਾਂ ਲੜੀਏ। ਅੱਜ ਕਾਂਗਰਸ ਦੀ ਗੱਲ ਕਰ ਲੈਂਦੇ ਹਾਂ। ਕਾਂਗਰਸ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਅਮਨ ਕਾਨੂੰਨ ਦੀ ਸ਼ਾਂਤੀ ਦੇ ਮੁੱਦੇ ਨੂੰ ਲੈ ਕੇ ਜਗਰਾਉਂ ਦੇ ਵਿੱਚ ਵੱਡਾ ਇਕੱਠ ਕੀਤਾ ਗਿਆ, ਉੱਥੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਤੇ ਸਭ ਦੇ ਦਰਮਿਆਨ ਉਹਨਾਂ ਨੇ ਸਾਫ਼ ਸਪਸ਼ਟ ਗੱਲ ਕਹੀ ਹੈ ਕਿ ਅਸੀਂ ਇੱਥੇ ਮੌਜੂਦਾ ਸਰਕਾਰ ਦੀਆਂ ਜਿਹੜੀਆਂ ਨਲਾਇਕੀਆਂ ਨੇ ਉਹਨਾਂ ਨੂੰ ਲੋਕਾਂ ਦੇ ਮੂਹਰੇ ਉਜਾਗਰ ਕਰ ਰਹੇ ਹਾਂ ਤੇ ਦੂਜੇ ਪਾਸੇ ਸਾਨੂੰ ਜੇਕਰ ਹੁਕਮ ਹੁੰਦਾ ਕਿ ਇਕੱਠਿਆਂ ਚੋਣ ਲੜੀ ਜਾਵੇ ਤਾਂ ਐਸਾ ਨਹੀਂ ਹੋਏਗਾ। ਪੰਜਾਬ ਦੇ ਲੋਕ ਸਗੋਂ ਦੀ ਪਹਿਲਾਂ ਹੀ ਪਿਛਲੇ ਦੋ ਸਾਲਾਂ ਦੇ ਵਿੱਚ ਅੱਕ ਤੇ ਥੱਕ ਗਏ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ, ਤੇ ਜੇਕਰ ਅਸੀਂ ਉਹਨਾਂ ਦੇ ਨਾਲ ਮਿਲ ਕੇ ਚੋਣਾਂ ਲੜਾਂਗੇ ਤਾਂ ਇਹ ਕਾਂਗਰਸ ਦੇ ਵਰਕਰ ਦੇ ਲਈ ਵੀ ਬਹੁਤ ਨਿਰਾਸ਼ਾਜਨਕ ਵਾਲੀ ਗੱਲ ਹੋਏਗੀ ਤੇ ਅਸੀਂ ਇਕੱਲਿਆਂ ਚੋਣ ਲੜਨ ਦੇ ਸਮਰੱਥ ਹੈਗੇ ਹਾਂ, ਲੋਕ ਸਾਡੇ ਤੇ ਭਰੋਸਾ ਕਰਨਾ ਚਾਹੁੰਦੇ ਨੇ। ਇਹ ਸਾਰੀ ਰੈਲੀ, ਇਹ ਸਾਰੇ ਪ੍ਰਦਰਸ਼ਨ ਦੇ ਦੌਰਾਨ ਪ੍ਰਤਾਪ ਸਿੰਘ ਬਾਜਵਾ ਵੀ ਸੀ, ਰਾਜਾ ਅਮਰਿੰਦਰ ਸਿੰਘ ਵੜਿੰਗ ਵੀ ਸੀ, ਪਰ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਵੀ ਇਹ ਸਭ ਦੇ ਦਰਮਿਆਨ ਖਿਟਮਿਟ ਚੱਲਦੀ ਰਹੀ। ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਆਪਣੇ ਵੱਖਰੇ ਸਟੇਜ ਲਗਾਉਣ ਦੇ ਨਾਲ ਪੰਜਾਬ ਦੇ ਲੋਕ ਉਹਨਾਂ ਨੂੰ ਕਬੂਲ ਨਹੀਂ ਕਰਨਗੇ। ਪੰਜਾਬ ਸਰਕਾਰ ਦੇ ਲਗਾਤਾਰ ਝਾੜ ਝੰਬ ਹੋ ਰਹੀ ਹੈ ਹਾਈ ਕੋਰਟ ਤੋਂ। ਪਹਿਲਾਂ ਪਿਛਲੇ ਸਮੇਂ ਦੇ ਵਿੱਚ ਕਈ ਮਾਮਲੇ ਸੀ, ਭਾਵੇਂ ਉਹ ਡਰੱਗ ਰੈਕੇਟ ਮਾਮਲਾ ਹੋਵੇ, ਭਾਵੇਂ ਉਹ lawrencebishnoi ਦੇ ਇੰਟਰਵਿਊ ਵਾਲਾ ਮਾਮਲਾ ਹੋਵੇ ਤੇ ਭਾਵੇਂ ਲਾਲ ਨੀਲੀਆਂ ਬੱਤੀਆਂ ਵਾਲਾ ਮਾਮਲਾ ਹੋਵੇ। ਤੇ ਹੁਣ ਇੱਕ ਵਾਰ ਫਿਰ ਤੋਂ ਫਿਰੋਜ਼ਪੁਰ ਜੇਲ੍ਹ ਦਾ ਇੱਕ ਡਰੱਗ ਕੇਸ ਹੈ ਜਿਸ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਝਾੜ ਪਾਈ ਹੈ ਤੇ ਇਸ ਬਾਬਤ ਨੋਟਿਸ ਵੀ ਜਾਰੀ ਕੀਤਾ। ਉਹਨਾਂ ਨੇ ਕਿਹਾ ਕਿ ਮਾਰਚ ਮਹੀਨੇ ਦੇ ਵਿੱਚ ਜੋ ਡਰੱਗ ਕੇਸ ਨਿਕਲ ਕੇ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਫੋਨ ਮਿਲੇ ਸੀ, ਫੋਨਾਂ ਦੇ ਵਿੱਚੋਂ ਤਰਤਾਲੀ ਸੌ ਤੋਂ ਵੱਧ ਕਾਲਾਂ ਦਰਜ ਕੀਤੀਆਂ ਗਈਆਂ ਸੀ ਤੇ ਹਾਲੇ ਤੱਕ ਉਹ ਸਾਰੇ ਮਾਮਲੇ ਦੇ ਵਿੱਚ ਕੇਸ ਦਰਜ, ਐਫ ਆਈ ਆਰ ਦਰਜ ਬਾਈ ਨੇਮ ਕਿਉਂ ਨਹੀਂ ਹੋਈ? ਇਸ ਸਾਰੇ ਮਾਮਲੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਕੀ ਇਸ ਕੇਸ ਨੂੰ ਸੀਬੀਆਈ ਨੂੰ ਸੌਂਪ ਦਿੱਤਾ ਜਾਵੇ, ਕਿ ਪੰਜਾਬ ਪੁਲਿਸ ਦੇ ਅਫਸਰ ਇੰਨੇ ਸਕਸ਼ਮ ਨਹੀਂ ਹੈਗੇ ਜਿਹੜੇ ਇਸ ਕੇਸ ਦੀ ਚੰਗੀ ਤਰ੍ਹਾਂ ਜਾਂਚ ਕਰ ਸਕਣ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਤੁਸੀਂ ਮੀਟਿੰਗਾਂ ਕਰਦੇ ਹੋ, ਪਰ ਮੀਟਿੰਗਾਂ ਦੇ ਵਿੱਚ ਮੈਨੂੰ ਲੱਗਦਾ ਕਿ ਚਾਹ ਤੇ ਸਮੋਸੇ ਹੀ ਤੁਹਾਡੇ ਆਉਂਦੇ ਨੇ ਤੇ ਉਸ ਤੇ ਹੀ ਚਰਚਾ ਹੁੰਦੀ ਹੈ। ਇਹ ਸ਼ਬਦ ਪੰਜਾਬ ਹਰਿਆਣਾ ਹਾਈ ਕੋਰਟ ਦੇ ਅੱਜ ਸੀਗੇ ਪੰਜਾਬ ਸਰਕਾਰ ਦੇ ਸਰਕਾਰੀ ਵਕੀਲ ਨੂੰ। ਪੰਜਾਬ ਸਰਕਾਰ ਦਾ ਵੱਡਾ ਐਲਾਨ ਹੈ ਤੇ ਸਕੂਲੀ ਬੱਚਿਆਂ ਦੇ ਲਈ ਵੀ ਖੁਸ਼ੀ ਵਾਲੀ ਖਬਰ ਹੈ। ਹੁਣ ਛੇਤੀ ਸਵੇਰੇ ਉੱਠਣਾ ਨਹੀਂ ਪਿਆ ਕਰੂਗਾ, ਠੰਡ ਦੇ ਵਿੱਚ ਖੁਦ ਦੀ ਕੰਬਣੀ ਛੁਡਵਾ ਕੇ ਸਕੂਲਾਂ 'ਚ ਨਹੀਂ ਜਾਣਾ ਪਿਆ ਕਰੂਗਾ। ਚੌਵੀ ਤੋਂ ਇਕੱਤੀ ਦਸੰਬਰ ਤੱਕ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ, ਭਾਵੇਂ ਉਹ ਪ੍ਰਾਈਵੇਟ ਸਕੂਲ ਨੇ ਭਾਵੇਂ ਉਹ ਸਰਕਾਰੀ ਸਕੂਲ ਨੇ। ਇਸ ਦੇ ਨਾਲ ਹੀ ਪੰਜਾਬ ਸਰਕਾਰ ਨੇ ਇਹ ਗੱਲ ਵੀ ਕਹੀ ਹੈ ਕਿ ਇਹਨਾਂ ਛੁੱਟੀਆਂ ਨੂੰ ਅੱਗੇ ਅੱਗੇ ਆਉਂਦੇ ਸਮੇਂ ਦੇ ਵਿੱਚ ਹੋਰ ਵਧਾਇਆ ਵੀ ਜਾ ਸਕਦਾ ਹੈ। ਮੌਸਮ ਤੇ ਇਹ ਸਾਰਾ ਕੁਝ ਡਿਪੈਂਡ ਕਰੇਗਾ ਕਿ ਜੇਕਰ ਧੁੰਦ ਵਧੇਗੀ ਜਾਂ ਜੇਕਰ ਠਾਰੀ ਵਧੇਗੀ ਤਾਂ ਛੁੱਟੀਆਂ ਨੂੰ ਹੋਰ ਐਕਸਟੈਂਡ ਕੀਤਾ ਜਾਵੇਗਾ। ਇਸ ਦੇ ਨਾਲ ਹੀ ਅੱਜ ਬਾਈ ਦਸੰਬਰ ਹੈ ਤੇ ਸੂਬੇ ਭਰ ਦੇ ਵਿੱਚ ਧੁੱਪ ਦਾ ਇੰਨਾ ਰੋਜ਼ਾਨਾ ਦੇ ਵਾਂਗ ਅਸਰ ਨਹੀਂ ਦਿਖਿਆ। ਕੱਲ ਤੋਂ ਯਾਨੀ ਕਿ ਤੇਈ ਦਸੰਬਰ ਤੋਂ ਸੂਬੇ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਹੋਏਗੀ, ਜਿਸ ਦੇ ਵਿੱਚ ਫਰੀਦਕੋਟ ਹੋਏਗਾ, ਮੋਗਾ ਹੋਏਗਾ, ਪਠਾਨਕੋਟ ਹੋਏਗਾ, ਅੰਮ੍ਰਿਤਸਰ ਸਾਹਿਬ ਹੋਣਗੇ ਤੇ ਜਲੰਧਰ ਵੀ ਹੋਏਗਾ। ਇਸ ਦੇ ਨਾਲ ਹੀ ਤੁਹਾਨੂੰ ਇਹ ਗੱਲ ਵੀ ਦੱਸ ਦਈਏ ਕਿ ludhiana ਐਸਾ ਸ਼ਹਿਰ ਹੈ ਪੰਜਾਬ ਦਾ ਜਿੱਥੇ ਸ਼ਿਮਲਾ ਨਾਲੋਂ ਵੀ ਘੱਟ ਤਾਪਮਾਨ ਦਰਜ ਕੀਤਾ ਗਿਆ, ਦੋ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਮਿਨੀਮਮ, ਤੇ ਸ਼ਿਮਲਾ ਦੇ ਵਿੱਚ ਜ਼ਿਆਦਾ ਸੀ ਸਗੋਂ ਦੀ। ਤੇ ਆਉਂਦੇ ਸਮੇਂ ਦੇ ਵਿੱਚ ਠਾਰੀ ਹੋਰ ਵਧੇਗੀ, ਠੰਡ ਹੋਰ ਵਧੇਗੀ ਤੇ ਬੂੰਦਾਬਾਂਦੀ ਵੀ ਦਿਖਾਈ ਦੇਵੇਗੀ। ਫਿਲਹਾਲ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਪੰਜਾਬੀ ਲਾਈਨਜ਼ ਦੇਖਦੇ ਰਹੋ ਤੁਸੀਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸਾਨੂੰ ਤੁਹਾਡੀ ਲੋੜ ਹੈ।